ਦੋਸਤੋ, ਅੱਜ ਉਹ ਜੜੀ ਬੂਟੀ ਮਿਲ ਗਈ ਜਿਹਨੂੰ ਵੈਦ ਲੱਭਦੇ ਰਹਿੰਦੇ ਨੇ, ਸੌਖੀ ਜੀ ਮਿਲਦੀ ਨਹੀਂ। ਬਹੁਤ ਹੀ ਘੈਂਟ, ਖਤਰਨਾਕ ਵੀ ਹੈ ਤੇ ਤਾਕਤ ਵਾਲੀ ਵੀ ਹੈ, ਬਹੁਤ ਬਿਮਾਰੀਆਂ ਦੇ ਵਿੱਚ ਕੰਮ ਆਉਂਦੀ ਹੈ, ਬਿਮਾਰੀ ਨੂੰ ਜੜ ਤੋਂ ਪੱਟ ਕੇ ਮਾਰਦੀ ਹੈ। ਜਿਹੜਾ ਬੰਦਾ ਇਸ ਬੂਟੀ ਤੋਂ ਬਣੀ ਹੋਈ ਦਵਾਈ ਖਾ ਲੇ, ਉਹਨੂੰ ਮੁੜ ਕੇ ਉਹ ਰੋਗ ਨਹੀਂ ਹੁੰਦਾ। ਇੰਨੀ ਵਧੀਆ ਬੂਟੀ ਆ ਦੋਸਤੋ। ਇਹਦਾ ਨਾਂ ਵੀ ਖਤਰਨਾਕ ਹੈ ਤੇ ਹੈ ਵੀ ਖਤਰਨਾਕ ਬੂਟੀ ਹੈ। ਇਹਨੂੰ ਕਹਿੰਦੇ ਨੇ ਬਿੱਛੂ ਬੂਟੀ। ਹੁਣ ਬਿੱਛੂ ਕਿੰਨਾ ਖਤਰਨਾਕ ਹੁੰਦਾ ਤੇ ਇਹ ਵੀ ਖਤਰਨਾਕ ਹੁੰਦੀ ਹੈ, ਪਰ ਬਿੱਛੂ ਦਾ ਜਿਹੜਾ ਜ਼ਹਿਰ ਆ ਬਹੁਤ ਦਵਾਈਆਂ ਦੇ ਵਿੱਚ ਕੰਮ ਆਉਂਦਾ। ਆਹ ਦੇਖੋ, ਆਪਾਂ ਪਹਾੜਾਂ ਦੇ ਵਿੱਚ ਪਹੁੰਚੇ ਹੋਏ ਹਾਂ, ਪਹਾੜਾਂ ਦੇ ਵਿੱਚ ਹੀ ਮਿਲਦੀ ਹੈ, ਜੰਗਲੀ ਇਲਾਕੇ ਦੇ ਵਿੱਚ ਹੀ ਮਿਲਦੀ ਹੈ, ਪੰਜਾਬ ਦੇ ਵਿੱਚ ਨਹੀਂ ਮਿਲਦੀ। ਇਹਨੂੰ ਸ਼ੁੱਧ ਕਰਕੇ ਮਤਲਬ ਦਵਾਈਆਂ ਦੇ ਵਿੱਚ ਪਾਇਆ ਹੁੰ ਪਾਇਆ ਜਾਂਦਾ। ਇਹ ਜ਼ਹਿਰੀਲੀ ਬੂਟੀ ਹੁੰਦੀ ਹੈ ਦੋਸਤੋ। ਜਿਨ੍ਹਾਂ ਲੋਕਾਂ ਨੂੰ ਮਰਦਾਨਾ ਕਮਜ਼ੋਰੀ ਆ, ਤਣਾਅ ਨਹੀਂ ਆਉਂਦਾ, ਮਤਲਬ ਕਰਨ ਨੂੰ ਜੀਅ ਨਹੀਂ ਕਰਦਾ ਜਾਂ ਢਿੱਲਾਪਣ ਹੈ, ਉਹ ਚੀਜ਼ਾਂ ਸਾਰਾ ਕੁਛ ਖਤਮ ਕਰ ਦਿੰਦੀ ਹੈ, ਤਣਾਅ ਵੀ ਲਿਆਉਂਦੀ ਹੈ। ਇਹਨੂੰ ਸ਼ੁੱਧ ਕਰਕੇ ਦਵਾਈਆਂ ਦੇ ਵਿੱਚ ਵਰਤਿਆ ਜਾਂਦਾ ਅਤੇ ਆਪਾਂ ਇਹਨੂੰ ਸ਼ੁੱਧ ਕਰਕੇ ਦਵਾਈ ਦੇ ਵਿੱਚ ਪਾਉਂਦੇ ਹਾਂ ਦੋਸਤੋ। ਇਹਨੂੰ ਪਹਾੜੀ ਲੋਕ ਨੇ ਜਿਹੜੇ ਸਬਜ਼ੀ ਬਣਾ ਕੇ ਵੀ ਇਹਦੀ ਖਾਂਦੇ ਨੇ, ਖਾਜ, ਦਾਦ, ਚੰਬਲ ਦੇ ਵਿੱਚ ਵੀ ਕੰਮ ਆਉਂਦੀ ਹੈ। ਜੇ ਕਿਸੇ ਨੂੰ ਇਹ ਤੋਂ ਬਣੀ ਹੋਈ ਦਵਾਈ ਚਾਹੀਦੀ ਹੈ ਦੋਸਤੋ, ਆਪਾਂ ਇਹ ਤੋਂ ਤਿਆਰ ਕਰਕੇ ਅਗਲੇ ਨੂੰ ਮਰਦਾਨਾ ਕਮਜ਼ੋਰੀ ਦੀ ਦਵਾਈ ਦਿੰਦੇ ਹਾਂ। ਜੇ ਕਿਸੇ ਨੂੰ ਦਵਾਈ ਤਿਆਰ ਕਰ ਕੀਤੀ ਹੋਈ ਚਾਹੀਦੀ ਹੋਈ ਤਾਂ ਉਹ ਆਪਣੇ ਨਾਲ ਸੰਪਰਕ ਕਰ ਸਕਦੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਧਿਆਨ ਨਾਲ ਦੇਖ ਲਓ ਇਸ ਬੂਟੀ ਨੂੰ।